ਬਿਲਕੁਲ ਵੀਰਾਨ ਹੋ ਗਈ ਹਾਂ। ਮੇਰੀ ਜ਼ਿੰਦਗੀ ਬਿਲਕੁਲ ਵੀਰਾਨ ਹੋ ਗਈ। ਮੇਰਾ ਕੋਈ ਨਹੀਂ ਹੈਗਾ, ਮੇਰਾ ਕੋਈ ਨਹੀਂ ਹੈ, ਕੋਈ ਨਹੀਂ ਹੈ।
ਤੇ ਪੁਲਿਸ ਨੂੰ ਤੁਸੀਂ ਦੱਸਿਆ?
ਮੇਰੀ ਕੋਈ ਗੱਲ ਨਹੀਂ ਹੋਈ। ਉਹ ਇੱਕ ਬੰਦਾ ਸ਼ੌਕ ਕਰ ਰਹੇ ਸੀਗੇ।
ਅੱਛਾ ਜੀ।
11:25 ਤੇ ਹੀ ਮੈਂ 11:13 ਤੇ ਫੋਨ ਕੀਤਾ ਆਪਣੀ ਬੇਟੀ ਨੂੰ। ਮੈਂ ਕਿਹਾ ਮੈਨੂੰ ਘਬਰਾਹਟ ਹੋ ਰਹੀ ਹੈ, ਮੇਰੇ ਲਈ ਕੁਲਫੀ ਲੈ ਕੇ ਆਈ। ਤੇ ਇੰਨੇ ਨੂੰ 11:20 ਤੇ ਵੀ ਅਸੀਂ ਫੋਨ ਕੀਤਾ, 25 ਤੇ ਕੀਤਾ, 30 ਤੇ ਕੀਤਾ, ਸਾਨੂੰ ਕੋਈ ਖਬਰ ਨਹੀਂ ਆਈ। ਮੇਰਾ ਬੱਚਾ ਜਿਹੜਾ ਮੁੰਡਾ ਸੀ, ਉਹ ਗੁੱਸਾ ਕਰ ਗਿਆ, ਕਹਿੰਦਾ ਭਾਬੀ ਫੋਨ ਨਹੀਂ ਚੱਕ ਰਹੀ। ਇੰਨਾ ਨਹੀਂ ਪਤਾ ਸਾਨੂੰ ਕਿਸੇ ਨੇ ਉਹਦਾ ਸਿਮ ਪਾ ਕੇ ਸਾਨੂੰ ਫੋਨ ਕੀਤਾ ਕਿ ਉਹ ਤਾਂ ਵੀ ਮੈਂ ਸਿਵਲ ਹਸਪਤਾਲ ਲੈ ਕੇ ਚੱਲਿਆ ਵਾਂ। ਸਾਡੇ ਰੋਂਗਟੇ ਖੜੇ ਹੋ ਗਏ ਕਿ ਇੰਨੀਆਂ ਸੱਟਾਂ ਕਿੱਦਾਂ ਲੱਗ ਗਈਆਂ ਮੇਰੇ ਬੱਚਿਆਂ ਨੂੰ ਜਿਹੜੇ ਲੈ ਕੇ ਚੱਲੇ ਨੇ। ਅਸੀਂ ਗਏ ਤੇ ਉੱਥੇ ਬਿਲਕੁਲ ਹੀ ਉਹ ਵੀ ਡੈੱਡ ਸੀ। ਅਸੀਂ
ਕਿੰਨੇ ਵਜੇ ਦਾ ਮਾਮਲਾ ਹੋਊਗਾ ਇਹ?
ਇਹ 11:30, 11:45 ਦਾ ਟਾਈਮ ਸੀ ਜਦੋਂ ਅਸੀਂ ਹਸਪਤਾਲ ਪਹੁੰਚੇ ਹਾਂ।
ਉਹ ਤਾਂ ਡੈਥ ਹੋ ਚੁੱਕੀ ਸੀ?
ਡੈਥ ਹੋ ਚੁੱਕੀ ਸੀ ਉਹਦੀ। ਸਮਾਨ ਵੀ ਉਹਦਾ ਕੋਈ ਉਹਨੇ ਜਿਹੜਾ ਪਾਇਆ ਸੀ ਉਹ ਵੀ ਲਾਹ ਚੁੱਕੇ ਸੀ, ਕੋਈ ਨਹੀਂ ਹੈਗਾ ਸੀ ਸਮਾਨ ਵੀ ਉਹਨੇ ਪਾਇਆ ਹੋਇਆ।
ਨਹੀਂ, ਸਮਾਨ ਵਾਪਸ ਨਹੀਂ ਮਿਲਿਆ?
ਨਹੀਂ ਮਿਲਿਆ।
ਕੀ ਪਾਇਆ ਹੋਇਆ ਸੀ?
ਚੈਨੀ ਪਾਈ ਸੀ 1.5 ਤੋਲੇ ਦੀ।
ਅੱਛਾ, ਉਹ ਨਹੀਂ ਹੈਗੀ?
ਨਹੀਂ ਮਿਲੀ।
ਠੀਕ।
ਤੇ ਸਾਨੂੰ ਸਾਡੇ ਬੱਚਿਆਂ ਦਾ ਇਨਸਾਫ ਚਾਹੀਦਾ ਹੈ। ਸਾਡੇ ਬੱਚੇ, ਮੇਰਾ ਛੋਟਾ ਜਿਹਾ ਪੋਤਰਾ 6 ਸਾਲ ਦਾ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਅਸੀਂ ਉਹਦੇ ਸਿਰ ਤੇ ਸਾਡਾ ਘਰ ਸੀ। ਇਹ ਤਾਂ ਬੱਚੇ ਦੇਖ ਲਓ ਦੋਨੇ ਹੀ ਹੈ, ਬਸ ਉਹੀ ਸੀ ਸਾਡਾ ਕਰਤਾ ਧਰਤਾ ਬਸ।
ਠੀਕ ਹੈ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਜੀ ਅਮਿਤ ਕੁਮਾਰ ਜੀ।
ਕਿੰਨੇ ਵਜੇ ਐਕਸੀਡੈਂਟ ਹੋਇਆ ਜੀ?
ਐਕਸੀਡੈਂਟ ਹੋਇਆ ਜੀ 11:30 ਵਜੇ।
ਕਿੰਨੇ ਦਿਨ ਪਹਿਲਾਂ?
ਇਹ 19 ਤਰੀਕ ਨੂੰ ਜੀ।
ਕਿਵੇਂ, ਕੀ ਕਰਨ ਗਏ ਸੀ?
ਇਹ ਜੀ ਆਪਣਾ ਮੇਰੇ ਭਰਾ ਭਰਜਾਈ ਆਪਣੇ ਮੰਮੀ ਡੈਡੀ ਨੂੰ ਉੱਧਰ ਮਿਲਣ ਗਏ ਸੀਗੇ ਸਹੁਰੇ ਪਰਿਵਾਰ ਵੱਲ ਸ਼ਿਮਲਾਪੁਰੀ। ਤੇ ਉੱਧਰੋਂ ਵਾਪਸੀ ਆਉਂਦੇ ਹੋਏ ਪ੍ਰੀਤ ਪੈਲਸ ਵਾਲੀ ਰੋਡ ਵਾਲੀ ਸਾਈਡ ਤੇ ਉੱਥੇ ਐਕਸੀਡੈਂਟ ਹੋਇਆ। ਪਿੱਛੋਂ ਦੀ ਕਾਰ ਆ ਰਹੀ ਸੀ, ਐਕਟਿਵਾ ਦੇ ਵਿੱਚ ਵੱਜੀ। ਤੇ ਉਸ ਤੋਂ ਬਾਅਦ ਜਦੋਂ ਸਾਨੂੰ ਕਿਸੇ ਨੇ ਪਤਾ ਚੱਲਿਆ ਸੀ, ਫੋਨ ਕਰ ਰਹੇ ਸੀਗੇ, ਫੋਨ ਚੱਕ ਨਹੀਂ ਰਹੇ ਸੀ। ਕਿਸੇ ਨੇ ਮੋਬਾਈਲ 'ਚ ਸਿਮ ਪਾ ਕੇ ਤੇ ਸਾਨੂੰ ਦੱਸਿਆ ਜੀ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ ਵਾ, ਤੁਸੀਂ ਸਿਵਲ ਹਸਪਤਾਲ ਪਹੁੰਚੋ। ਜਦੋਂ ਅਸੀਂ ਮੌਕੇ 'ਤੇ ਜਾ ਕੇ ਸਿਵਲ ਹਸਪਤਾਲ ਮਤਲਬ ਪਹੁੰਚੇ, ਉੱਥੇ ਮੇਰੇ ਭਾਬੀ ਜੀ ਮੈਂ ਆਪਣੇ ਦੇਖੇ, ਮੇਰੇ ਭਾਬੀ ਦੀ ਮੌਕੇ 'ਤੇ ਡੈਥ ਹੋ ਗਈ ਸੀਗੀ। ਚਲੋ ਉਸ ਤੋਂ ਬਾਅਦ ਦੂਜੀ ਐਂਬੂਲੈਂਸ ਆਈ, ਮੇਰੇ ਵੱਡੇ ਭਰਾ ਧਰਮਵੀਰ ਜੀ ਆਏ। ਧਰਮਵੀਰ ਜੀ ਨੇ ਜਦੋਂ ਮੈਂ ਜਦੋਂ ਦੇਖਿਆ ਆ ਕੇ ਧਰਮਵੀਰ ਜੀ ਨੂੰ, ਉਹ ਕਹਿਣ ਲੱਗੇ, ਮਤਲਬ ਮੈਂ ਕਿਹਾ ਇਹਨਾਂ ਨੂੰ ਉੱਥੇ ਲੈ ਜਾਂਦੇ DMC। ਕਹਿੰਦੇ ਨਹੀਂ, ਪਹਿਲਾਂ ਅਸੀਂ ਸਿਵਲ 'ਚ ਅਸੀਂ ਚੈੱਕ ਕਰਾਉਣਾ ਹੈਗਾ। ਤੇ ਜਦੋਂ ਉਸ ਤੋਂ ਬਾਅਦ ਉਹਨਾਂ ਨੇ ਚੱਕ ਕੇ ਆਪਣਾ ਐਂਬੂਲੈਂਸ 'ਚ ਪਾਇਆ, DMC ਗਏ ਜੀ। ਉੱਥੇ ਵੀ ਮਤਲਬ ਕੁਛ ਟਾਈਮ ਲੱਗਿਆ। ਪਹਿਲਾਂ ਗੱਡੀ ਗੁੱਡੀ ਘੁੰਮਦੀ ਰਹੀ ਇੱਧਰ ਉੱਧਰ। ਉਸ ਤੋਂ ਬਾਅਦ ਮਤਲਬ ਕੁਛ ਦੇਰ ਉੱਥੇ ਰਹੇ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਸੀ।
ਕੋਈ ਸੀਸੀਟੀਵੀ ਫੁਟੇਜ ਇਹਦੀ ਆਈ ਸਾਹਮਣੇ?
ਹਾਂਜੀ, ਕੈਮਰੇ ਦੀ ਫੋਟੋ ਆਈ ਸੀ ਜੀ। ਉਹਨਾਂ ਨੇ ਮਤਲਬ ਪੁਲਿਸ ਨੇ ਕਾਰਵਾਈ ਕੋਈ ਕੀਤੀ ਨਹੀਂ। ਉਹ ਸਾਡੇ ਮਤਲਬ ਮੇਰੇ ਭਾਈ ਗਏ ਸੀਗੇ, ਉਹਨਾਂ ਨੇ ਕਾਰਵਾਈ ਆਪ ਮਤਲਬ ਫੋਟੋ ਸੀ ਕਢਵਾਈ ਆ ਉੱਥੇ ਮਤਲਬ। ਹਾਂਜੀ, ਉੱਥੇ ਮਤਲਬ ਉਹ ਕਹਿ ਰਹੇ ਸੀਗੇ ਦੋ ਬੰਦੇ ਅਸੀਂ ਮੌਕੇ 'ਤੇ ਫੜੇ ਸੀਗੇ, ਬੰਦੇ ਮਹਾਂਪੁਰਸ਼ ਇਹ ਪੰਜ ਹੈਗੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੈਂ ਕਹਿੰਦੇ ਹਾਂ ਸਾਡਾ ਇਨਸਾਫ ਹੋਵੇ ਜੀ।
FIR ਲਿਖੀ ਪੁਲਿਸ ਨੇ?
ਹਾਂਜੀ, FIR ਕੀਤੀ ਹੈ ਜੀ, ਪਰ ਉਹ ਮੈਨੂੰ ਉਹ ਦਬਕਾ ਮਾਰ ਰਿਹਾ ਸੀ ਜੀ ਉਹ।
ਜਿਹੜੀ ਪੁਲਿਸ ਦੀ ਕਾਰਵਾਈ ਹੈ ਉਹ ਢਿੱਲੀ ਚੱਲ ਰਹੀ ਹੈ, ਉਸ ਤੋਂ ਪਰੇਸ਼ਾਨ?
ਹਾਂਜੀ, ਢਿੱਲੀ ਚੱਲ ਰਹੀ ਹੈ ਜੀ।
ਤੁਸੀਂ ਮੰਗ ਕਰਦੇ ਹੋ ਵੀ ਕਾਰਵਾਈ?
ਹਾਂਜੀ, ਮੰਗ ਰਹੇ ਕਾਰਵਾਈ ਕੀਤੀ ਜਾਵੇ ਜੀ।
ਲੱਗਦਾ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ?
ਹਾਂਜੀ, ਸ਼ਰਾਬ ਤਾਂ ਪੀਤੀ, ਉਹਨਾਂ ਨੇ ਖੁਦ ਕਿਹਾ ਜੀ ਸ਼ਰਾਬ ਪੀਤੀ ਹੋਈ ਸੀ। ਮੇਰੇ ਕੋਲੇ ਬੈਠੇ ਸੀ ਉਹ, ਐਂਬੂਲੈਂਸ ਦੇ ਵਿੱਚ ਹੀ ਬੈਠੇ ਸੀ ਦੋ ਮੁੰਡੇ ਮੇਰੇ ਨਾਲ।
ਮੁਲਾਜ਼ਾ ਹੋਇਆ?
ਹਾਂਜੀ।
ਉਹਨਾਂ ਦਾ ਮੁਲਾਜ਼ਾ ਹੋਇਆ?
ਹਾਂਜੀ, ਮੁਲਾਜ਼ਾ ਹੋਇਆ ਜੀ, ਹਾਂਜੀ ਹਾਂਜੀ, ਪਰ ਸਾਨੂੰ ਰਿਪੋਰਟ ਨਹੀਂ ਹਜੇ ਕੋਈ ਆਈ ਜੀ।